ਸਵੇਰ ਤੋਂ ਹੀ ਸੂਚਨਾ ਮਿਲੀ ਹੈ ਕਿ ਇਹ ਜਿਹੜਾ ਬਖਸ਼ੀਵਾਲ ਚੌਂਕੀ ਹੈਗੀ ਹੈ, ਇਸ ਦੇ ਵਿੱਚ ਜਿਹੜਾ ਵਾ ਧਮਾਕੇ ਦੀ ਜਿਹੜੀ ਆ ਖਬਰ ਜਿਹੜੀ ਫੈਲੀ ਹੈਗੀ ਸੀ ਤੇ ਲੋਕਾਂ ਦਾ ਵੀ ਕਹਿਣਾ ਹੈਗਾ ਕਿ ਕਾਫੀ ਤੇਜ਼ ਧਮਾਕਾ ਜਿਹੜਾ ਵਾ ਇਸ ਜਗ੍ਹਾ ਦੇ ਉੱਪਰ ਹੋਇਆ ਸੀਗਾ। ਲੇਕਿਨ ਹੁਣ ਜਦੋਂ ਇੱਥੇ ਹੀ ਮੌਕੇ ਤੇ ਪਹੁੰਚਿਆ ਤਾਂ ਫਿਰ ਪੁਲਿਸ ਅਧਿਕਾਰੀਆਂ ਦਾ ਕਹਿਣਾ ਕਿ ਇਸ ਜਗ੍ਹਾ ਦੇ ਉੱਪਰ ਇੱਕ ਨਾ ਆਟੋ ਲੱਗਿਆ ਹੋਇਆ ਸੀਗਾ, ਤਾਂ ਆਟੋ ਦੇ ਵਿੱਚ ਜਿਹੜਾ ਧਮਾਕਾ ਜਿਹੜਾ ਕੀਤਾ ਗਿਆ, ਜਿਸ ਤਰ੍ਹਾਂ ਦੇ ਨਾਲ ਇੱਕ ਸੋਸ਼ਲ ਮੀਡੀਆ ਤੇ ਪੋਸਟ ਵਾਇਰਲ ਹੋ ਰਹੀ ਹੈ ਕਿ ਇਸ ਸੰਗਠਨ ਨੇ ਜ਼ਿੰਮੇਵਾਰੀ ਲਈ ਹੈਗੀ ਆ ਕਿ ਇਹ ਧਮਾਕਾ ਜਿਹੜਾ ਵਾ ਉਹਨਾਂ ਨੇ ਕਰਾਇਆ ਤੇ ਇਹ ਗ੍ਰਨੇਡ ਹਮਲਾ ਹੈਗਾ ਵਾ।
ਇਹ ਜਿਹੜਾ ਜਿੱਥੇ ਆਟੋ ਲੱਗਾ ਸੀ, ਉਹ ਆਟੋ ਜਿਹੜਾ ਪੁਲਿਸ ਵੱਲੋਂ ਹੁਣ ਕਿੱਥੇ ਸ਼ਿਫਟ ਕੀਤਾ, ਕਲਾਨੌਰ ਥਾਣੇ 'ਚ ਕੀਤਾ ਗਿਆ?
ਜਿਸ ਤਰ੍ਹਾਂ ਦੇ ਨਾਲ ਇੱਕ ਜਿਹੜਾ ਇੱਥੇ ਆਟੋ ਸੀ, ਆਟੋ ਦੇ ਵਿੱਚ ਧਮਾਕਾ ਕੀਤਾ ਗਿਆ। ਇਹ ਜਿਹੜਾ ਆਟੋ ਹੈਗਾ ਵਾ, ਫਿਲਹਾਲ ਕਲਾਨੌਰ ਪੁਲਿਸ ਨੇ ਆਪਣੇ ਕਬਜ਼ੇ ਵਿੱਚ ਲੈ ਕੇ ਇਹਦੀ ਜਾਂਚ ਪੜਤਾਲ ਜਿਹੜੀ ਹੈ ਸ਼ੁਰੂ ਕਰ ਦਿੱਤੀ ਆ। ਜਿਹੜੀਆਂ ਹੋਰ ਫਿੰਗਰਪ੍ਰਿੰਟ ਐਕਸਪਰਟ ਟੀਮਾਂ ਹੈਗੀਆਂ ਨੇ, ਜਿਹੜਾ ਫੋਰੈਂਸਿਕ ਟੀਮਾਂ ਹੈਗੀਆਂ ਨੇ, ਉਹ ਮੌਕੇ ਤੇ ਪਹੁੰਚੀਆਂ ਨੇ। ਉਹਨਾਂ ਦੇ ਵੱਲੋਂ ਸਾਰੀ ਜਾਂਚ ਪੜਤਾਲ ਕੀਤੀ ਜਾ ਰਹੀ ਕਿ ਜਿਹੜਾ ਵਿਸਫੋਟ ਹੋਇਆ, ਜਿਹੜਾ ਧਮਾਕਾ ਹੋਇਆ, ਉਹ ਧਮਾਕਾ ਕਿਸ ਚੀਜ਼ ਦੇ ਨਾਲ ਹੋਇਆ, ਚਾਹੇ ਉਹ ਟਾਇਰ ਪਾਟਾ ਹੈਗਾ ਜਾਂ ਫਿਰ ਜਿਹੜਾ ਉਹ ਧਮਾਕਾ ਵਾ ਕਿਸੇ ਗ੍ਰਨੇਡ ਦਾ ਹੈਗਾ, ਕਿਉਂਕਿ ਜਿਸ ਤਰ੍ਹਾਂ ਦੇ ਨਾਲ ਇੱਕ ਸੰਗਠਨ ਦੇ ਵੱਲੋਂ ਇਹ ਜ਼ਿੰਮੇਵਾਰੀ ਲਈ ਗਈ ਹੈ ਕਿ ਇਹ ਧਮਾਕਾ ਜਿਹੜਾ ਉਹਨਾਂ ਦੇ ਵੱਲੋਂ ਕੀਤਾ ਗਿਆ ਹੈਗਾ ਤੇ ਫਿਲਹਾਲ ਪੁਲਿਸ ਵੱਲੋਂ ਜਿਹੜੀ ਮਾਮਲੇ ਦੀ ਜਾਂਚ ਪੜਤਾਲ ਜਿਹੜੀ ਕੀਤੀ ਜਾ ਰਹੀ ਹੈ ਜੀ।
ਇਸ ਵਕਤ ਪਿੰਡ ਦੇ ਲੋਕਾਂ ਵੱਲੋਂ ਵੀ ਇਹ ਕਹਿਣਾ ਸੁਣਿਆ ਗਿਆ ਵੀ ਪਿੰਡ ਵਾਲਿਆਂ ਨੇ ਰਾਤੀ ਧਮਾਕੇ ਦੀ ਆਵਾਜ਼ ਵੀ ਸੁਣੀ ਹੈ। ਉਹਨਾਂ ਵੱਲੋਂ ਕੀ ਕਹਿਣਾ ਚਾਹੁੰਦੇ ਅਵਤਾਰ ਜੀ ਆਪਾਂ
ਜਿਸ ਤਰ੍ਹਾਂ ਦੇ ਨਾਲ ਪਿੰਡ ਵਾਸੀ ਕਹਿ ਰਹੇ ਨੇ ਵੀ ਪਿੰਡ ਵਾਸੀ ਖੁਦ ਕਹਿ ਰਹੇ ਨੇ ਕਿ ਅਸੀਂ ਧਮਾਕੇ ਦੀ ਜਿਹੜੀ ਆਵਾਜ਼ ਵਾ ਉਹ ਸੁਣੀ ਹੈਗੀ ਆ, ਇੱਥੇ ਧਮਾਕਾ ਜਿਹੜਾ ਕਾਫੀ ਹੋਇਆ। ਜਿਸ ਤਰ੍ਹਾਂ ਦੇ ਨਾਲ ਲੋਕ ਕਹਿ ਰਹੇ ਕਿ ਪਹਿਲਾਂ ਲੋਕਾਂ ਦੇ ਵਿੱਚ ਆਵਾਜ਼ ਸੀ ਕਿ ਟਾਇਰ ਪਾਟਿਆ ਹੋਇਆ ਵਾ ਹਨਾ, ਹੁਣ ਉਸ ਤੋਂ ਬਾਅਦ ਜਿਸ ਤਰ੍ਹਾਂ ਦੇ ਨਾਲ ਪੁਲਿਸ ਇੱਥੇ ਮੌਕੇ ਤੇ ਆਈ ਹੈ, ਪੁਲਿਸ ਜਾਂਚ ਕਰ ਰਹੀ ਹੈ ਤੇ ਇਹੀ ਤਰ੍ਹਾਂ ਇੱਕ ਸੋਸ਼ਲ ਮੀਡੀਆ ਪੋਸਟ ਵੀ ਵਾਇਰਲ ਹੋ ਰਹੀ ਹੈ, ਜਿੱਥੋਂ ਸਾਫ਼ ਨਜ਼ਰ ਹੁੰਦਾ ਕਿ ਕਿਹੜਾ ਗ੍ਰਨੇਡ ਹਮਲਾ ਜਿਹੜਾ ਕਿਹਾ ਜਾ ਰਿਹਾ।
ਜਿਹੜੇ ਹਮਲੇ ਦੀ ਤਸਵੀਰਾਂ ਦੇਖ ਸਕਦੇ ਹਾਂ ਆਪਾਂ, ਉਹਦੇ ਨਾਲ ਕਾਫੀ ਵ੍ਰਿਕਸ਼ਾਂ ਨੂੰ ਵੀ ਕੋਈ ਨੁਕਸਾਨ ਵਗੈਰਾ ਹੋਇਆ ਗਿਆ ਅਵਤਾਰ ਜੀ, ਜਾਂ ਇਦਾਂ ਹੀ ਲੱਗ ਰਿਹਾ?
ਬਿਲਕੁਲ, ਜਿਸ ਤਰ੍ਹਾਂ ਦੇ ਨਾਲ ਸਾਹਮਣੇ ਤਸਵੀਰ ਹੈਗੀ ਆ, ਇੱਥੇ ਵੇਖਿਆ ਜਾ ਸਕਦਾ ਵੀ ਜਿਹੜੀ ਅੱਗ ਜਿਹੜੀ ਆ ਚਾਰੋਂ ਤਰਫ ਜਿਹੜੀ ਫੈਲੀ ਹੋਈ ਆ। ਜਿਸ ਤਰ੍ਹਾਂ ਦੇ ਨਾਲ ਇੱਥੇ ਇਹ ਵੇਖਿਆ ਜਾ ਸਕਦਾ ਵੀ ਅੱਗ ਜਿਹੜੀ ਆ ਲੱਗੀ ਹੋਈ ਆ, ਜਿਸ ਤਰ੍ਹਾਂ ਇੱਥੇ ਧਮਾਕਾ ਜਿਹੜਾ ਹੋਇਆ। ਉੱਪਰ ਦੀ ਗੱਲ ਕੀਤੀ ਜਾਵੇ ਤਾਂ ਉੱਪਰ ਤੁਸੀਂ ਵੇਖ ਸਕਦੇ ਹੋ ਕਿ ਉੱਪਰ ਵੀ ਜਿਹੜੇ ਵ੍ਰਿਕਸ਼ ਨੇ, ਵ੍ਰਿਕਸ਼ ਦੇ ਉੱਪਰ ਜਿਹੜੇ ਪੱਤੇ ਨੇ ਉਹ ਵੀ ਬਿਲਕੁਲ ਜਲੇ ਹੋਏ ਨੇ ਤੇ ਇਹ ਇਸ ਤਰ੍ਹਾਂ ਲੱਗਦਾ ਕਿ ਜਿਸ ਤਰ੍ਹਾਂ ਦੇ ਨਾਲ ਇਹ ਧਮਾਕਾ ਜਿਹੜਾ ਵਾ ਗ੍ਰਨੇਡ ਹਮਲਾ, ਜਿਸ ਤਰ੍ਹਾਂ ਦੇ ਨਾਲ ਪੋਸਟ ਦੇ ਵਿੱਚ ਕਿਹਾ ਜਾ ਰਿਹਾ ਕਿ ਗ੍ਰਨੇਡ ਹਮਲਾ ਕੀਤਾ ਗਿਆ, ਉਸ ਤਰ੍ਹਾਂ ਹੀ ਲੱਗ ਰਿਹਾ ਹੈਗਾ। ਫਿਲਹਾਲ ਜਿਹੜੇ ਮੌਕੇ ਤੇ ਪੁਲਿਸ ਅਧਿਕਾਰੀ ਨੇ ਉਹ ਪਹੁੰਚ ਚੁੱਕੇ ਨੇ, ਪੁਲਿਸ ਵੱਲੋਂ ਜਾਂਚ ਪੜਤਾਲ ਕੀਤੀ ਜਾ ਰਹੀ ਹੈ। ਉਹਨਾਂ ਵੱਲੋਂ ਕਿਹਾ ਜਾ ਰਿਹਾ ਕਿ ਕੁਝ ਸਮੇਂ ਬਾਅਦ ਹੀ ਇਸ ਦਾ ਜਿਹੜਾ ਖੁਲਾਸਾ ਜਿਹੜਾ ਵਾ ਕੀਤਾ ਜਾਵੇਗਾ ਤਾਂ ਸਾਰੀ ਜਾਣਕਾਰੀ ਜਿਹੜੀ ਆ ਮੀਡੀਆ ਨਾਲ ਕੁਝ ਸਮੇਂ ਬਾਅਦ। ਕੋਈ ਗੱਲ ਨਹੀਂ।
ਫੋਟੋ ਲੱਥਣੀ।
ਕੀ ਨਾਮ ਬਾਪੂ ਜੀ ਆਪਣਾ?
ਨਾਮ ਮੇਰਾ ਫੰਮਰ ਸਿੰਘ।
ਕਿਹੜਾ ਪਿੰਡ ਹੈ ਜੀ?
ਨੰਬਰਦਾਰ ਖਹਿਰਾ ਕੋਟਲੀ।
ਅੱਛਾ ਜੀ, ਕੀ ਦੇਖਿਆ ਸੁਣਿਆ ਜੀ?
ਰਾਤ ਅਸੀਂ ਨਾ ਆਪਣੇ ਬੈੱਡਾਂ ਤੇ ਲੰਮੇ ਪਏ ਸੀਗੇ ਤੇ ਧੜਮ ਦੀ ਆਵਾਜ਼ ਆਈ ਆ ਤੇ ਕਿਸੇ ਨੇ ਕਿਹਾ ਤਾਂ ਬੰਬ ਚੱਲਿਆ, ਕਿਸੇ ਨੇ ਕਿਹਾ ਤਾਂ ਟਾਇਰ ਪਾਟਾ, ਇਹੋ ਜਿਹੀਆਂ ਗੱਲਾਂ ਕਰ ਕਹੇ ਤੇ ਸੌਂ ਗਏ। ਮੁੜ ਕੇ ਆ ਕੋਈ ਗੱਲ ਸੁਣੀ ਨਹੀਂ।
ਕਿੰਨੇ ਵਜੇ ਪਤਾ ਲੱਗਾ, ਕਿੰਨੇ ਕੁ ਵਜੇ ਘਟਨਾ ਹੈ?
ਟਾਈਮ ਦਾ ਕਰੈਕਟ ਨਹੀਂ ਪਤਾ, ਹਨੇਰਾ ਹੋ ਗਿਆ ਸੀ ਮਾੜਾ ਮੋਟਾ।
ਮਤਲਬ ਤੁਸੀਂ ਮਤਲਬ
7 ਵਜੇ ਤੋਂ ਬਾਅਦ ਹੀ ਹੋਣਾ ਟਾਈਮ।
ਤੁਹਾਨੂੰ ਇਹ ਪਤਾ ਕਿ ਚੌਂਕੀ ਲੱਗੇ ਹੋਇਆ?
ਨਾ, ਇਹ ਨਾ ਅਸੀਂ ਆਪਣੇ ਕਮਰੇ 'ਚ ਸੁੱਤੇ ਹਾਂ, ਸਾਨੂੰ ਇੱਧਰ ਹੋਇਆ ਜੇ ਇੱਧਰ ਇਹ ਗੱਲ।
ਥੱਲੇ ਬਰਾਬਰ ਕੀ
ਮਤਲਬ ਜਿਵੇਂ ਤੁਸੀਂ ਕਹਿ ਰਹੇ ਸੁੱਤੇ ਤੇ ਲੇਟ ਲੇਟ ਰਾਤ ਦਾ ਮਤਲਬ ਗੱਲ।
ਆ ਨਹੀਂ ਸੁੱਤੇ ਇਹਦੇ ਅਸੀਂ ਵੀ ਜੋ ਕੰਮ ਨਾ ਤੇ ਸ਼ਾਮੀ ਸੌ ਜਾਂਦਾ ਬਿਸਤਰੇ 'ਚ ਵਰਦੀ ਦਾ।
ਧਮਾਕਾ ਕਿੰਨਾ ਸੀਗਾ, ਕਿੰਨਾ ਤੇਜ਼ ਸੀਗਾ?
ਜਿੱਦਾਂ ਟਾਇਰ ਪਾਟਾ ਟਰੱਕ ਦਾ ਹਾਂ, ਟਾਇਰ ਪਾਟਾ ਇਸ ਤਰ੍ਹਾਂ ਇਹਦੇ ਸੜਕ ਦਾ ਲਾਗਾ ਵਾ ਨਾ, ਕਈਆਂ ਦੇ ਪਿਛਾ।
ਜਾਂ ਬੰਬ ਜੇ ਧਮਾਕਾ?
ਮਤਲਬ ਜ਼ੋਰਦਾਰ ਧਮਾਕਾ ਜਿਹੜੀ ਆਵਾਜ਼ ਸੁਣੀ।
ਹਾਂਜੀ, ਤੇ ਟਾਇਰ ਹੀ ਪਾਟਾ ਹੋ ਸਕਦਾ, ਬੰਬ ਨਹੀਂ, ਦੂਜਾ ਬੰਬ ਨਹੀਂਗਾ ਵੀ ਜਿਹੜਾ ਅਸਤਵਾਈ ਲੋਕੇ ਘਰਾਂ 'ਚ ਲਾਉਂਦੇ ਵੀ ਉਹ ਨਹੀਂ ਹੋ ਸਕਦਾ।
ਕਿੰਨੀ ਕੁ ਦੇਰ ਬਾਅਦ ਜਿਹੜੇ ਪੁਲਿਸ ਦੇ ਅਧਿਕਾਰੀ ਇੱਥੇ ਪਹੁੰਚੇ ਨੇ?
ਨਹੀਂ, ਉਹ ਨਹੀਂ ਸਾਨੂੰ ਪਤਾ, ਤੇ ਮੈਨੂੰ ਤਾਂ ਹੁਣ ਪਤਾ ਲੱਗਾ ਵਾ, ਸਵੇਰ ਤੇ ਨਹੀਂ ਪਤਾ ਲੱਗਾ ਤੇ।
ਨਾ ਆਹ ਤਾਂ ਹੁਣ ਪਤਾ ਲੱਗਾ ਵੀ ਚੌਕੀ ਹੋਇਆ।
ਕੀ ਨਾਮ ਆ ਬਾਈ ਆਪਣਾ, ਕਿਹੜਾ ਪਿੰਡ ਆ?
ਮੇਰਾ ਪਿੰਡ ਖਹਿਰਾ ਕੋਟਲੀ।
ਲੰਬੜਦਾਰ?
ਹਾਂਜੀ ਹਾਂਜੀ।
ਅੱਛਾ, ਨਾਂ ਕੀ ਤੁਹਾਡਾ?
ਨਾ ਪੰਮਨ ਸਿੰਘ।
DainikSavera TV ਸਾਡੇ ਨਾਲ DSP ਗੁਰਵਿੰਦਰ ਸਿੰਘ ਮੌਜੂਦ ਨੇ, ਉਹਨਾਂ ਨਾਲ ਗੱਲਬਾਤ ਕਰਨੀ ਆ। ਸਤਿ ਸ਼੍ਰੀ ਅਕਾਲ ਸਰ।
ਸਤਿ ਸ਼੍ਰੀ ਅਕਾਲ ਜੀ।
ਸਰ, ਜਿਹੜਾ ਬਖਸ਼ੀਵਾਲ ਦੇ ਵਿੱਚ ਵਾਰਦਾਤ ਹੋਈ ਹੈ, ਕਿਵੇਂ ਦੇਖਦੇ ਹੋ?
ਜੀ, ਜਿਵੇਂ ਮੈਂ ਦੱਸਿਆ ਪਹਿਲਾਂ ਵੀ ਕਿ ਸੋਸ਼ਲ ਮੀਡੀਆ 'ਤੇ ਇੱਕ ਤੇਜ਼ੀ ਨਾਲ ਇੱਕ ਪੋਸਟ ਵਾਇਰਲ ਹੋ ਰਹੀ ਸੀ, ਜਿਸ ਵਿੱਚ ਦੱਸਿਆ ਗਿਆ ਕਿ ਚੌਂਕੀ ਬਖਸ਼ੀਵਾਲ ਵਿੱਚ ਇੱਕ ਬਲਾਸਟ ਹੋਇਆ, ਪਰ ਸਾਡੇ ਵੱਲੋਂ ਮੌਕੇ 'ਤੇ ਜਾ ਕੇ ਵੈਰੀਫਾਈ ਕੀਤਾ ਗਿਆ, ਹਜੇ ਤੱਕ ਇਹੋ ਜਿਹੀ ਕੋਈ ਗੱਲ ਸਾਹਮਣੇ ਨਹੀਂ ਆਈ।
ਸਰ ਜੀ, ਬਖਸ਼ੀਵਾਲ ਦੀ ਚੌਂਕੀ ਕਿੰਨੇ ਦਿਨ ਤੋਂ ਬੰਦ ਸੀ ਉਹ ਕਿਆ?
ਜੀ, ਇਹ 2 ਕੁ ਹਫ਼ਤੇ ਤੋਂ ਇਹ ਬੰਦ ਹੈ ਜੀ। ਇਹ ਸੋਸ਼ਲ ਮੀਡੀਆ 'ਤੇ ਸਿਰਫ ਉਹਨਾਂ ਨੇ ਜੋ ਆਪਣਾ ਇੱਕ ਜ਼ਿੰਮੇਵਾਰੀ ਲਈ ਹੈ, ਉਹਦੇ ਰਿਗਾਰਡਿੰਗ ਸਾਡੇ ਵੱਲੋਂ ਹਜੇ ਤੱਕ ਕੋਈ ਗੱਲ ਸਾਹਮਣੇ ਨਹੀਂ ਆਈ ਜੀ। ਬਾਕੀ ਫਿਰ ਵੀ ਸਾਡੀਆਂ ਫੋਰੈਂਸਿਕ ਦੀ ਟੀਮਾਂ ਉੱਥੇ ਇਨਵੈਸਟੀਗੇਸ਼ਨ ਕਰ ਰਹੀਆਂ।
ਸਰ ਇਹ
ਜੇ ਡਿਊਰਿੰਗ ਇਨਵੈਸਟੀਗੇਸ਼ਨ ਕੋਈ ਵੀ ਚੀਜ਼ ਇਹੋ ਜਿਹੀ ਸ਼ੱਕੀ ਜਾਂ ਕੋਈ ਬਲਾਸਟ ਲਈ ਸਾਹਮਣੇ ਆਉਂਦੀ ਹੈ, ਤੇ ਮੌਕੇ 'ਤੇ ਬਣਦੀ ਕਾਰਵਾਈ ਕੀਤੀ ਜਾਏਗੀ।